ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੇਂ ਅਪਡੇਟ ਨਾਲ। ਸੋ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਆਪਾਂ ਪਿਛਲੇ ਸਮੇਂ ਦੇ ਵਿੱਚ ਜਦੋਂ ਦਾ ਛੇਵੇਂ ਪੇ ਕਮਿਸ਼ਨ ਨੂੰ ਲੈ ਕੇ ਸਪੀਕਿੰਗ ਆਰਡਰ ਆਏ ਹੈ, ਉਸ ਤੋਂ ਬਾਅਦ ਜਾਂ 6635 ਦੀ ਪੇ ਫਿਕਸੇਸ਼ਨ ਸੀ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਜਿਹੜੇ ਹੈਗੇ ਸੀ ਆਪਾਂ ਅਪਡੇਟਸ ਦਿੱਤੀਆਂ। ਸੋ ਉਹਨਾਂ ਸਾਰੀਆਂ ਹੀ ਅਪਡੇਟ 'ਤੇ ਤੁਸੀਂ ਜਾਂ ਉਹਨਾਂ ਵੀਡੀਓਜ਼ 'ਤੇ ਬਹੁਤ ਸਾਰਾ ਪਿਆਰ ਦਿੱਤਾ, ਆਪਣੇ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜਾਂ ਆਪਣੇ ਸਵਾਲ ਤੁਸੀਂ ਸਾਂਝੇ ਕੀਤੇ। ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਪਿਆਰ ਉਹ ਬਣਾਈ ਰੱਖਿਓ। ਸੋ ਹਾਜ਼ਰ ਹੋਏ ਹਾਂ ਦੋਸਤੋ ਅੱਜ ਆਪਾਂ ਨਵੀਂ ਅਪਡੇਟ ਲੈ ਕੇ। ਸੋ ਜਿਸ ਤਰ੍ਹਾਂ ਕਿ ਆਪਾਂ ਦੇਖਿਆ ਕਿ ਪਿਛਲੇ ਦਿਨਾਂ ਵਿੱਚ ਸਪੀਕਿੰਗ ਆਰਡਰ ਜਾਰੀ ਹੋ ਗਏ 3704, 4161, 6635, ਠੀਕ ਹੈ ਜੀ। ਲਾਸਟ ਹੁਣ ਬਚਦੇ ਆ ਜਿਹੜੇ ਉਹ ਆਪਣਾ ਜੀ 2392, 5994 ਤੇ 2364। ਸੋ ਦੋਸਤੋ, ਹੁਣ ਤੱਕ ਜਿੰਨੀ ਮਤਲਬ ਜਿਵੇਂ ਕਹਿੰਦੇ ਵੀ ਚਰਚਾ ਹੋਈ ਹੈ, ਉਹਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਦੇਖੋ ਵੀ 3704 ਨੂੰ ਹੋ ਗਏ, 4161 ਨੂੰ ਤੇ 6635 ਨੂੰ। 6635 ਥੋੜ੍ਹੇ ਦਿਨ ਪਹਿਲਾਂ ਹੀ ਜਿਹੜਾ ਉਹ ਨੋਟੀਫਿਕੇਸ਼ਨ ਆਇਆ, ਸੁਖਚੈਨ ਸਿੰਘ ਤੇ ਇੱਕ ਆਪਣਾ ਸ਼ਾਇਦ ਕੋਈ ਮੱਖਣ ਸਿੰਘ ਦੇ ਨਾਂ ਦੇ ਜਿਹੜੇ ਪਹਿਲਾਂ ਸੀ ਆਰਡਰ, ਠੀਕ ਹੈ ਜੀ। ਸੋ ਹੌਲੀ ਹੌਲੀ ਹੁਣ ਬਹੁਤ ਸਾਰੇ ਭੈਣ ਭਰਾਵਾਂ ਦੀ ਮੈਸੇਜ ਸੀ ਕਿ ਸਰ 2364, 5994 ਜਾਂ 2392 ਦੇ ਉੱਪਰ ਇੱਕ 569 ਸ਼ਾਇਦ ਲੈਕਚਰਰ ਸੀ। ਉਹਨਾਂ ਸਾਰੇ ਹੀ ਭੈਣ ਭਰਾਵਾਂ ਦੇ ਬਹੁਤ ਸਾਰੇ ਕਮੈਂਟ ਆਉਂਦੇ ਆ ਬਾਰ-ਬਾਰ ਕਿ ਸਰ ਸਾਨੂੰ ਵੀ ਦੱਸੋ, ਠੀਕ ਹੈ ਜੀ। ਇੱਕ ਸੀਗਾ ਦੋਸਤੋ ਪੇ ਫਿਕਸੇਸ਼ਨ ਵਾਲਾ। ਸੋ ਪੇ ਫਿਕਸੇਸ਼ਨ ਦੋਸਤੋ ਆਪਾਂ ਵੀਡੀਓ ਕੱਲ੍ਹ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਠੀਕ ਹੈ ਜੀ। ਸੋ ਫਿਲਹਾਲ ਅੱਜ ਇੱਕ ਜਿਹੜੀ ਵੱਡੀ ਸਰਦਰਦੀ ਜਿਵੇਂ ਕਹਿੰਦੇ ਵੀ ਅਧਿਆਪਕਾਂ ਦੇ ਮਨਾਂ ਦੇ ਉੱਪਰ ਬਣੀ ਸੀ ਹੋਈ ਸੀ ਦੋਸਤੋ, ਉਹ RECOVERY ਦੀ। ਕਿਉਂਕਿ ਜੇ ਦੇਖਿਆ ਜਾਵੇ ਵੀ 10,300 ਦੇ ਹਿਸਾਬ ਨਾਲ ਲਾ ਕੇ ਜੇ ਤਾਂ ਆਪਾਂ 3704 ਦੀ ਗੱਲ ਕਰ ਲਈਏ ਤਾਂ 35,400 ਉਹਨਾਂ ਨੂੰ ਰੈਗੂਲਰ ਮਿਲਿਆ, ਠੀਕ ਹੈ ਜੀ। ਅਤੇ ਉਹਦੇ ਅਕੋਰਡਿੰਗ ਉਹ 10,300 9700 ਦੇ ਕਰੀਬ ਬਣਦਾ, ਤਾਂ ਵੱਡੀ RECOVERY ਦੀ ਜਿਹੜੀ ਅਮਾਊਂਟ ਤਕਰੀਬਨ 7-8 ਲੱਖ ਦੀ ਜਿਹੜੀ ਬਣਦੀ ਸੀ, ਠੀਕ ਹੈ ਜੀ। ਸੋ ਉਹ ਇੱਕ ਵੱਡਾ ਜਿਹੜਾ ਜਿਵੇਂ ਕਹਿੰਦੇ ਵੀ ਅਧਿਆਪਕਾਂ ਦੇ ਮਨ ਦੇ ਉੱਪਰ ਬੋਝ ਸੀ। ਇਸੇ ਤਰ੍ਹਾਂ ਹੀ 6635 ਦੇ, ਕਿਉਂਕਿ ਉਹਨਾਂ ਨੂੰ ਜਿਹੜਾ ਹੈਗਾ 10,300 ਅਕੋਰਡਿੰਗ 29,200 ਜਿਹੜੀ ਮਿਲੀ ਹੈ, ਵੀ ਤਕਰੀਬਨ ਤਕਰੀਬਨ ਚਾਹੇ ਉਹ ਕਿਸੇ ਵੀ ਭਰਤੀ ਨਾਲ ਰਿਲੇਟਡ ਸੀ, ਸਾਰਿਆਂ ਦੇ ਮਨਾਂ ਦੇ ਵਿੱਚ ਇੱਕ ਸਵਾਲ ਸੀ ਕਿ ਸਾਨੂੰ RECOVERY ਨਾ ਪੈ ਜੇ, ਠੀਕ ਹੈ ਜੀ। ਕਿਉਂਕਿ ਦੇਖੋ ਹਰ ਇੱਕ ਦਾ ਆਪਣਾ ਆਪਣਾ ਨਿੱਜੀ ਹੁੰਦਾ, ਉਹਨਾਂ ਨੇ ਸਾਰਾ ਪੈਸਾ ਖਰਚ ਲਿਆ ਜੋ ਉਹ ਕਿਸ ਵੀ ਹੈ, ਠੀਕ ਹੈ ਦੋਸਤੋ, ਉਹ ਆਪਾਂ ਜ਼ਿਆਦਾ ਲੰਮਾ ਨਹੀਂ ਕਰਦੇ। ਸੋ ਅੱਜ RECOVERY ਦੇ ਸੰਬੰਧ ਵਿੱਚ ਆਪਾਂ ਤੁਹਾਡੇ ਲਈ ਆਪਾਂ ਇੱਕ ਖੁਸ਼ਖਬਰੀ ਲੈ ਕੇ ਆਏ ਦੋਸਤੋ। ਤੁਹਾਨੂੰ ਡਰਨ ਦੀ ਲੋੜ ਨਹੀਂ ਕਿਸੇ ਤਰ੍ਹਾਂ ਦੀ। ਗਰੁੱਪ ਸੀ ਅਤੇ ਗਰੁੱਪ ਡੀ, ਠੀਕ ਹੈ ਜੀ, ਇਹਨਾਂ ਨੂੰ ਕਿਸੇ ਤਰ੍ਹਾਂ ਦੀ RECOVERY ਜਿਹੜੀ ਹੈਗੀ ਉਹ ਮਾਰ ਨਹੀਂ ਪੈਂਦੀ। ਬਕਾਇਦਾ ਸੁਪਰੀਮ ਕੋਰਟ ਦੇ ਆਰਡਰ ਬੜੀ ਮੁਸ਼ਕਲ ਦੇ ਨਾਲ ਦੋਸਤੋ ਲੱਭੇ ਆ, ਠੀਕ ਹੈ ਜੀ। ਸੋ ਅੱਜ ਸੁਪਰੀਮ ਕੋਰਟ ਦੇ ਆਰਡਰਾਂ ਦੇ ਵਿੱਚ ਇਹ ਸਾਫ਼-ਸਾਫ਼ ਕਿਹਾ ਗਿਆ ਹੋਇਆ ਹੈ ਕਿ ਗਰੁੱਪ ਸੀ ਅਤੇ ਗਰੁੱਪ ਡੀ ਦੇ ਜਿਹੜੇ ਮੈਂਬਰਸ ਨੇ, ਕਰਮਚਾਰੀ ਆ, ਉਹਨਾਂ ਤੋਂ RECOVERY ਨਹੀਂ ਵਸੂਲੀ ਜਾ ਸਕਦੀ, ਠੀਕ ਹੈ ਜੀ। ਉਹਨਾਂ ਦੇ ਵਿੱਚ ਵੀ ਹਾਲਾਤ ਨੇ ਕੁਛ ਇਹ ਜਿਹੜਾ ਹੈਗਾ ਰਾਜ ਦੇ ਡਿਪਟੀ ਕਮਿਸ਼ਨਰ ਵਗੈਰਾ ਸਾਰੇ ਪਹਿਲਾਂ ਵੀ ਕੋਈ ਕੇਸ ਲੱਗਿਆ ਹੋਇਆ ਸੀ ਦੋਸਤੋ, ਉਸੇ ਸੰਬੰਧ ਵਿੱਚ ਹੈ। ਪਰ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਡਿਟੇਲ, ਸਿਰਫ ਜ਼ਿਆਦਾ ਵੀਡੀਓ ਲੰਬੀ ਨਹੀਂ ਕਰਦੇ, ਓਨਾ ਕੁ ਆਪਾਂ ਪੜ੍ਹ ਕੇ ਸੁਣਾਵਾਂਗੇ ਵੀ ਕਿੰਨਾ ਕਿੰਨਾ ਹਾਲਾਤਾਂ ਦੇ ਵਿੱਚ ਜਿਹੜੀ ਉਹ RECOVERY ਨਹੀਂ ਹੋ ਸਕਦੀ।
ਸੋ ਜਿਹੜਾ ਹੈਗਾ 5/10/2012 ਨੂੰ ਤਨਖਾਹ ਦੇ ਗਲਤ ਨਿਰਧਾਰਨ ਕਾਰਨ ਵਾਧੂ ਭੁਗਤਾਨ ਸੰਬੰਧੀ ਇੱਕ ਹਵਾਲਾ, ਠੀਕ ਹੈ ਜੀ, ਜੇਕਰ ਕਿਸੇ ਦਾ ਵਾਧੂ ਭੁਗਤਾਨ ਹੋ ਜਾਂਦਾ, ਉਹਦੇ ਸੰਬੰਧ ਵਿੱਚ ਨਿਰਦੇਸ਼ ਦਿੱਤਾ ਗਿਆ। ਭਾਰਤ ਦੀ ਮਾਣਯੋਗ ਸੁਪਰੀਮ ਕੋਰਟ ਨੇ 200, ਸੌਰੀ, 2012, ਠੀਕ ਹੈ ਜੀ, SLP 11884 Punjab ਰਾਜ ਅਤੇ ਹੋਰ ਬਨਾਮ ਰਫੀਕ ਮਸੀਹ, ਠੀਕ ਹੈ ਜੀ, ਇਹ ਜਿਹੜੇ ਇਹਨਾਂ ਨੇ ਕੇਸ ਵਗੈਰਾ ਲੱਗੇ ਸੀ ਉਹਨਾਂ ਦਾ ਹੈ, ਅਤੇ ਹੋਰਾਂ ਵਿੱਚ ਪੈਦਾ ਸਿਵਲ ਅਪੀਲ 11527, ਉਹਨਾਂ ਦੇ ਅਕੋਰਡਿੰਗ 18/12/2014 ਦੇ ਹਵਾਲੇ ਦੇ ਅਧੀਨ ਆਦੇਸ਼ ਹੋਏ ਹੈ ਕਿ ਦੋਸਤੋ ਕਿ ਸੁਪਰੀਮ ਕੋਰਟ ਨੇ ਰਾਜ ਦੇ ਕਰਮਚਾਰੀਆਂ ਜਾਂ ਇਸ ਦੇ ਸਾਧਨਾਂ ਨੂੰ ਗਲਤ ਤਰੀਕੇ ਨਾਲ ਅਦਾ ਕੀਤੇ ਲਾਭਾਂ ਦੀ ਵਸੂਲੀ ਸੰਬੰਧੀ ਹੇਠ ਲਿਖੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ। ਸੋ ਹੁਣ ਕਿੰਨਾ ਕਿੰਨਾ ਜਿਹੜੇ ਹੈਗੇ ਆ ਸਾਧਨਾਂ ਦੇ ਉੱਪਰ ਜਾਂ ਕਿੰਨਾ ਕਿੰਨਾ ਤਰੀਕਿਆਂ ਦੇ ਉੱਪਰ ਜਿਹੜੀ ਉਹ RECOVERY ਨਹੀਂ ਹੋ ਸੀ। ਮੁਸ਼ਕਲ ਦੀਆਂ ਸਾਰੀਆਂ ਸਥਿਤੀਆਂ ਨੂੰ ਮੰਨਣਾ ਸੰਭਵ ਨਹੀਂ ਹੈ ਜੋ ਕਿ ਕਰਮਚਾਰੀ ਨੂੰ RECOVERY ਦੇ ਮੁੱਦੇ 'ਤੇ ਨਿਰੰਤਰ ਕਰਨਗੀਆਂ, ਜਿੱਥੇ ਮਾਲਕ ਦੁਆਰਾ ਗਲਤੀ ਨਾਲ ਉਹਨਾਂ ਦੇ ਹੱਕ ਤੋਂ ਵੱਧ ਭੁਗਤਾਨ ਕੀਤੇ ਗਏ ਹਨ, ਭਾਵੇਂ ਇਹ ਹੋਵੇ। ਉੱਪਰ ਦੱਸੇ ਗਏ ਫੈਸਲਿਆਂ ਦੇ ਆਧਾਰ 'ਤੇ ਅਸੀਂ ਇੱਕ ਰਿਯੂਸੀ ਹਵਾਲੇ ਵਜੋਂ ਹੇਠ ਲਿਖੀਆਂ ਕੁਝ ਸਥਿਤੀਆਂ ਦਾ ਸਾਰ ਦੇ ਸਕਦੇ ਹਾਂ ਜਿੱਥੇ ਮਾਲਕ ਦੁਆਰਾ RECOVERY ਕਾਨੂੰਨ ਵਿੱਚ ਅਯੋਗ ਹੋਵੇਗੀ। ਸੋ ਦੋਸਤੋ, ਇਹ ਲਾਈਨ ਤੁਹਾਡੇ ਜਿਹੜੇ ਡਾਊਟਸ ਨੇ ਉਹ ਕਲੀਅਰ ਕਰ ਦਿੰਦੀ ਹੈ, ਠੀਕ ਹੈ ਜੀ, ਜਿੱਥੇ ਮਾਲਕ ਦੁਆਰਾ RECOVERY ਕਾਨੂੰਨ ਵਿੱਚ ਅਯੋਗ ਹੋਵੇਗੀ, ਭਾਵ ਜੇਕਰ ਚਾਹੇ ਉਸ ਤੋਂ ਗਲਤੀ ਨਾਲ ਹੋ ਗਈ, ਠੀਕ ਹੈ ਜੀ, ਜਾਂ ਵੱਧ ਤਨਖਾਹ ਦਿੱਤੀ ਗਈ, ਤਾਂ ਉਹ RECOVERY ਦੇ ਮਤਲਬ ਅਯੋਗ ਹੋਵੇਗੀ, ਠੀਕ ਹੈ ਜੀ, ਉਹਦੀ RECOVERY ਨਹੀਂ ਹੋ, ਯੋਗ ਨਹੀਂ ਮੰਨੀ ਜਾਊਗੀ। ਹੁਣ ਕਿੰਨਾ ਕਿੰਨਾ ਦੇ ਉੱਪਰ ਹੈ ਦੋਸਤੋ? ਦੇਖੋ, ਕਲਾਸ ਬੀ ਅਤੇ ਕਲਾਸ 4 ਜਾਂ ਗਰੁੱਪ ਸੀ ਅਤੇ ਗਰੁੱਪ ਡੀ ਸੇਵਾ ਨਾਲ ਸੰਬੰਧਿਤ ਕਰਮਚਾਰੀਆਂ ਤੋਂ ਵਸੂਲੀ, ਭਾਵ ਜੇਕਰ ਗਰੁੱਪ ਸੀ ਤੇ ਗਰੁੱਪ ਡੀ ਦੇ ਕਿਸੇ ਵੀ ਕਰਮਚਾਰੀ ਦੇ ਉੱਪਰ ਇਸ ਤਰ੍ਹਾਂ ਦੀ ਵਸੂਲੀ RECOVERY ਹੁੰਦੀ ਹੈ, ਤਾਂ ਉਹਦੇ ਉੱਪਰ ਭਾਵ ਉਹ ਤੋਂ RECOVERY ਨਹੀਂ ਕੀਤੀ ਜਾ ਸਕਦੀ। ਦੂਸਰਾ, ਸੇਵਾ ਮੁਕਤ ਕਰਮਚਾਰੀਆਂ ਜਾਂ 1 ਸਾਲ ਦੇ ਅੰਦਰ ਸੇਵਾ ਮੁਕਤ ਹੋਣ ਵਾਲੇ ਕਰਮਚਾਰੀਆਂ ਤੋਂ ਵਸੂਲੀ ਦੇ ਕਰਮ ਦੀ ਵਸੂਲੀ, ਭਾਵ ਜਿਹੜਾ ਕੋਈ ਕਰਮਚਾਰੀ 1 ਸਾਲ ਪਹਿਲਾਂ ਜਿਹੜਾ ਸੇਵਾ ਮੁਕਤ ਹੋ ਗਿਆ, ਠੀਕ ਹੈ ਜੀ, ਅਤੇ ਜਾਂ ਦੋਸਤੋ ਸੇਵਾ ਮੁਕਤ ਹੋਣ ਵਾਲਾ, ਤਾਂ ਉਹਨਾਂ ਦੇ ਉੱਪਰ ਵੀ ਵਸੂਲੀ ਨਹੀਂ ਹੋ ਸਕਦੀ। ਦੂਸਰਾ ਇਹ ਹੈ, ਕਰਮਚਾਰੀ ਤੋਂ ਵਸੂਲੀ ਜਦੋਂ ਵਾਧੂ ਭੁਗਤਾਨ 5 ਸਾਲਾਂ ਤੋਂ ਵੱਧ ਸਮੇਂ ਲਈ ਕੀਤਾ ਗਿਆ ਹੋਵੇ। ਦੋਸਤੋ, ਭੁਗਤਾਨ ਕਦੋਂ ਹੋ ਸਕਦਾ? ਜੇਕਰ ਕਰਮਚਾਰੀ ਨੂੰ 5 ਸਾਲ ਤੋਂ ਵੱਧ ਜਿਹੜੀ ਉਹ ਤਨਖਾਹ ਜ਼ਿਆਦਾ ਦੇ ਦਿੱਤੀ ਗਈ, ਉਹਨਾਂ ਸਮੇਂ ਉਥੇ ਹਾਲਾਤਾਂ ਦੇ ਵਿੱਚ ਵਸੂਲੀ ਹੋ ਸਕਦੀ ਹੈ, ਅਦਰਵਾਈਜ਼ ਨਹੀਂ ਹੋ ਸਕਦੀ। ਤਾਂ ਵਸੂਲੀ ਦਾ ਆਦੇਸ਼ ਜਾਰੀ ਹੋਣ ਤੋਂ ਪਹਿਲਾਂ, ਠੀਕ ਹੈ ਜੀ, ਭਾਵ ਤਕਰੀਬਨ ਜੇ 5 ਸਾਲ ਤੋਂ ਜ਼ਿਆਦਾ ਦਾ ਸਮਾਂ ਕਿਸੇ ਨੂੰ ਤਨਖਾਹ ਦਿੱਤੀ ਜਾਂਦੀ ਹੈ ਐਕਸਟਰਾ। ਉਹਨਾਂ ਮਾਮਲਿਆਂ 'ਚ ਵਸੂਲੀ ਜਿੱਥੇ ਕਿਸੇ ਕਰਮਚਾਰੀ ਨੂੰ ਗਲਤੀ ਨਾਲ ਉਹਦੇ ਅਹੁਦੇ ਦੇ ਫਰਜ਼ ਨਿਭਾਉਣ ਲਈ ਕਿਹਾ ਗਿਆ ਅਤੇ ਉਸ ਅਨੁਸਾਰ ਭੁਗਤਾਨ ਕੀਤਾ ਗਿਆ, ਉਹ ਭਾਵੇਂ ਜਾਇਜ਼ ਤੌਰ 'ਤੇ ਘਟੀਆ ਅਹੁਦੇ ਦੇ ਵਿਰੁੱਧ ਕੰਮ ਕਰਨ ਲਈ ਕਿਹਾ ਗਿਆ ਹੋਣਾ ਚਾਹੀਦਾ। ਇਹ ਦੋਸਤੋ ਜ਼ਿਆਦਾ ਨਹੀਂ, ਸਿਰਫ ਤੁਸੀਂ ਇਹ ਚੀਜ਼ ਪੜ੍ਹ ਲੈਣੀ ਹੈ, ਕਿਉਂਕਿ ਚਾਹੀਦਾ ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਕਰਕੇ ਬੜੀ ਡਿਟੇਲ ਦੇ ਵਿੱਚ ਤੁਸੀਂ ਪੜ੍ਹ ਲਿਓ, ਠੀਕ ਹੈ ਜੀ। ਆਪਾਂ ਇਹ ਪੰਜਾਬੀ ਅਨੁਵਾਦ ਕੀਤਾ, ਇੰਗਲਿਸ਼ ਦੇ ਵਿੱਚ ਲੈਟਰ ਆਈ ਹੋਈ ਸੀ, ਪੰਜਾਬੀ 'ਚ ਅਨੁਵਾਦ ਕਰਕੇ ਆਪਾਂ ਇਹ ਤੁਹਾਨੂੰ ਦੱਸਤਾ। ਮੇਨ ਜਿਹੜੀ ਦੋਸਤੋ ਤੁਹਾਡੇ ਮਨਾਂ ਦੇ ਵਿੱਚ ਟੈਨਸ਼ਨ ਸੀ, ਉਹ ਇਹ ਸੀ ਕਿ ਕੀ ਸਾਡੇ ਤੋਂ RECOVERY ਨਾ ਪੈ ਜੇ। ਸੋ ਦੋਸਤੋ, ਗਰੁੱਪ ਸੀ ਅਤੇ ਗਰੁੱਪ ਡੀ ਤੋਂ ਜਿਹੜੀ ਉਹ RECOVERY ਨਹੀਂ ਵਸੂਲੀ ਜਾਊਗੀ, ਠੀਕ ਹੈ ਜੀ। ਬਾਕੀ ਦੇਖੋ, ਸੁਪਰੀਮ ਕੋਰਟ ਦੇ ਆਰਡਰ 'ਤੇ ਇਹ ਕਹਿ ਰਹੇ ਆ, ਪਰ ਹੁਣ ਪੰਜਾਬ ਜਿਹੜੀ ਹੈਗੀ ਆ, ਪੰਜਾਬ ਸਰਕਾਰ ਕਿਸ ਬੇਸ ਨਾਲ ਜਾਂ ਕਿਸ ਬਿਹਾਵ ਨਾਲ ਇਹਨੂੰ ਕਿਸੇ ਤਰੀਕੇ ਨਾਲ ਅਧਿਆਪਕਾਂ ਦੇ ਉੱਪਰ ਲਾਗੂ ਕਰਦੀ ਹੈ, ਕਰਮਚਾਰੀਆਂ ਦੇ ਉੱਪਰ ਲਾਗੂ ਕਰਦੀ ਹੈ, ਇਹ ਬਾਅਦ ਦੀ ਗੱਲ ਰਹੇਗੀ ਦੋਸਤੋ। ਫਿਲਹਾਲ ਸੁਪਰੀਮ ਕੋਰਟ ਦਾ ਆਰਡਰ ਇਹ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵਸੂਲੀ ਨਹੀਂ ਕੀਤੀ ਜਾਊਗੀ। ਸੋ ਕਿਰਪਾ ਕਰਕੇ ਆਪਣੇ ਮਨਾਂ ਦੇ ਉੱਪਰੋਂ ਬੋਝ ਲਾਹ ਦਿਓ, ਠੀਕ ਹੈ ਜੀ, ਕਿ ਸਾਨੂੰ 7-8 ਲੱਖ ਰੁਪਈਆ ਕਿਵੇਂ ਮੋੜਾਂਗੇ ਜੀ, ਜੋ ਕਰਾਂਗੇ ਉਹ ਕਰਾਂਗੇ, ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਸੋਚ ਕੇ ਜਮਾਂ ਬਿਲਕੁਲ ਨਿਚਿੱਤੇ ਹੋ ਜਾਓ, ਠੀਕ ਹੈ ਜੀ। RECOVERY ਫਿਲਹਾਲ ਦੀ ਘੜੀ ਤਾਂ ਨਹੀਂ ਹੋ ਸਕਦੀ ਕਿਸੇ ਹਾਲਾਤਾਂ ਦੇ ਵਿੱਚ, ਠੀਕ ਹੈ, ਬਾਕੀ ਉਹ ਸਮਾਂ ਦੱਸੂਗਾ। ਸੋ ਦੂਸਰੀ ਗੱਲ ਰਹੇਗੀ ਦੋਸਤੋ ਪੇ ਫਿਕਸੇਸ਼ਨ ਦੀ। ਸੋ ਇਹ ਇੱਕ ਬਹੁਤ ਵੱਡਾ ਜਿਵੇਂ ਕਹਿੰਦੇ ਵੀ ਰਾਜ ਹੈ ਅਜੇ ਤੱਕ ਜਿਹੜੀ ਕਿਸੇ ਤਰ੍ਹਾਂ ਦੀ ਪੇ ਫਿਕਸੇਸ਼ਨ ਕਿਸੇ ਵਿਭਾਗ ਵੱਲੋਂ ਅਫੀਸ਼ੀਅਲ ਨਹੀਂ ਕੀਤੀ ਗਈ ਅਤੇ ਨਾ ਹੀ ਉਸ ਦਾ ਬੇਸ ਬਣਾ ਕੇ ਦੱਸਿਆ ਗਿਆ ਕਿ ਤੁਹਾਡੀ ਜਿਹੜੀ ਪੇ ਫਿਕਸੇਸ਼ਨ ਹੈ ਉਹ ਇਸ ਬੇਸ ਦੇ ਉੱਪਰ ਹੋਊਗੀ। ਸਿਰਫ ਵੈਸੇ ਖਰੜਾ ਤਿਆਰ ਕਰ ਲਿਆ, ਕਲਰਕਾਂ ਨੂੰ ਕਹਿ ਦਿੱਤਾ ਗਿਆ, ਵਿਭਾਗ ਨੂੰ ਕਹਿ ਦਿੱਤਾ ਗਿਆ, ਠੀਕ ਹੈ ਜੀ, ਵਿਭਾਗ ਦੇ ਜਿਹੜੇ ਸਕੂਲਾਂ ਦੇ ਵਿੱਚ ਕਰਮਚਾਰੀ ਹੈ ਕਿ ਤੁਸੀਂ ਆਪਣੀ ਆਪਣੀ ਪੇ ਫਿਕਸੇਸ਼ਨ ਕਰਕੇ ਦੇ ਦਿਓ, ਪਰ ਕਿਸ ਬੇਸ 'ਤੇ ਹੋਊਗੀ ਇਹ ਅਜੇ ਤੱਕ ਨਹੀਂ ਦੱਸਿਆ ਗਿਆ, ਠੀਕ ਹੈ ਜੀ। ਸੋ ਹਰ ਇੱਕ ਸਕੂਲ ਦੇ ਵਿੱਚ ਇਹ ਮੁੱਦਾ ਚੱਲ ਰਿਹਾ, ਕੋਈ ਕਿਵੇਂ ਬਣਾ ਰਿਹਾ, ਕੋਈ ਕਿਵੇਂ ਬਣਾ ਰਿਹਾ। ਤਕਰੀਬਨ ਜੇਕਰ ਕਿਸੇ ਨੇ ਇੱਕ ਲੈਟਰ ਜਾਰੀ ਕਰਤਾ, ਤਕਰੀਬਨ ਉਸੇ ਨੂੰ ਦੇਖਦੇ ਕਿ ਸਾਰੇ ਉਸੇ ਤਰ੍ਹਾਂ ਹੀ ਬਣਾ ਰਹੇ ਆ, ਪਰ ਜਦ ਕਿ ਉਹਦੇ ਅਕੋਰਡਿੰਗ ਜੇ ਸੋਚਿਆ ਜਾਵੇ ਦੋਸਤੋ, ਅਜੇ ਤੱਕ ਉਹ ਸਹੀ ਨਹੀਂ ਹੈ। ਸੋ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ, ਇਸ ਮਾਮਲੇ 'ਚ ਆਪਾਂ ਕੱਲ੍ਹ ਤੱਕ ਜਿਹੜੀ ਆਪਣੀ ਅਪਡੇਟ ਲੈ ਕੇ ਆਵਾਂਗੇ। 6635 ਦਾ ਦੇਖੋ ਸਪੈਸ਼ਲ ਮੈਸੇਜ ਕੀਤੇ ਗਏ ਸੀ ਬਹੁਤ ਸਾਰੇ, ਅਤੇ ਆਪਣਾ ਜਿਵੇਂ ਕਹਿ ਦਈਏ ਵੀ ਉਹਨਾਂ ਨੇ ਪਰਸਨਲੀ ਮੇਲ ਵੀ ਕੀਤੀ ਹੈ ਕਿ ਸਰ 6635 ਦੀ ਜਿਹੜੀ ਸੈਲਰੀ ਉਹ ਕਿੰਨੀ ਬਣੂਗੀ ਪ੍ਰੋਬੇਸ਼ਨ ਤੋਂ ਬਾਅਦ ਛੇਵਾਂ ਪੇ ਸਕੇਲ ਲੱਗ ਕੇ, ਠੀਕ ਹੈ, ਜਾਂ ਛੇਵੇਂ ਪੇ ਸਕੇਲ ਦੇ ਅਕੋਰਡਿੰਗ। ਤਾਂ ਉਹਦੇ ਵਾਸਤੇ ਆਪਾਂ ਜਿਹੜੀ ਵੀਡੀਓ ਕੱਲ੍ਹ ਨੂੰ ਲੈ ਕੇ, ਇਸੇ ਤਰ੍ਹਾਂ ਹੀ 3704 ਦੀ ਵੀ ਆਪਾਂ ਦੋਸਤੋ ਫਿਕਸੇਸ਼ਨ ਥੋੜ੍ਹੀ ਬਹੁਤ ਕੀਤੀ ਹੈ, ਕੱਲ੍ਹ ਕੀਤੀ ਸੀ, ਉਹ ਥੋੜ੍ਹੀ ਜਿਹੀ ਕਿਸੇ ਕਾਰਨਾਂ ਕਰਕੇ ਵੀਡੀਓ ਅਪਲੋਡ ਨਹੀਂ ਹੋ ਸਕੀ, ਉਹ ਦੁਬਾਰਾ ਡਿਲੀਟ ਕਰਕੇ ਆਪਾਂ ਕੱਲ੍ਹ ਨੂੰ ਜਿਹੜੀ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ 6635 ਅਤੇ 3704 ਦੀ, ਭਾਵ ਮਾਸਟਰ ਕੇਡਰ ਅਤੇ ETT cadre ਦੀ ਦੋਵਾਂ ਦੀ ਮਿਕਸ ਜਿਹੜੀ ਆਪਾਂ ਉਹ ਫਿਕਸੇਸ਼ਨ ਕੀਤੀ ਹੈ। ਜਿੰਨੀ ਕੁ ਕਰ ਸਕਦੇ ਦੋਸਤੋ, ਕੋਈ ਬਾਹਲੇ ਵੱਡੇ ਵਿਦਵਾਨ ਨਹੀਂ, ਪਰ ਜਿੰਨੀ ਕੁ ਆਪਦੀ ਸਮਝ ਨਾਲ ਜਾਂ ਦੋਸਤਾਂ ਮਿੱਤਰਾਂ ਤੋਂ, ਕਿਸੇ ਗਰੁੱਪਾਂ ਤੋਂ ਜਾਂ ਪੁਰਾਣੇ ਟੀਚਰਾਂ ਤੋਂ ਪੁੱਛ ਕਰਕੇ ਜਿੰਨੀ ਕੁ ਭੁਗਤਾਨ ਹੁੰਦਾ, ਕਿਸ ਤਰੀਕੇ ਨਾਲ ਹੁੰਦਾ, ਕਿਵੇਂ ਫਿਕਸ ਹੁੰਦੀ ਹੈ, ਠੀਕ ਹੈ ਜੀ, 2.25 ਦਾ ਫੈਕਟਰ ਲੱਗਦਾ ਜਾਂ 2.59 ਦਾ ਫੈਕਟਰ ਲੱਗਦਾ, ਉਹ ਸਾਰੀਆਂ ਚੀਜ਼ਾਂ ਕਰਕੇ ਆਪਾਂ ਕੀਤੀ ਹੋਈ ਹੈ। ਸੋ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਉਸ ਲਈ ਮਾਫੀ ਚਾਹੁੰਦੇ ਹਾਂ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਆਪਣਾ ਰਾਏ, ਸੁਝਾਅ ਜਾਂ ਤੁਹਾਡੇ ਸਵਾਲਾਂ ਜਿਹੜੇ ਹੁੰਦੇ ਆ ਮਨਾਂ ਦੇ ਵਿੱਚ ਉਹ ਜ਼ਰੂਰ ਪੁੱਛ ਲਿਆ ਕਰੋ, ਦੱਸ ਲਿਆ ਕਰੋ, ਠੀਕ ਹੈ ਜੀ। ਸੋ ਤੁਹਾਡੇ ਕੋਸ਼ਿਸ਼ ਕਰਿਆ ਕਿ ਤੁਹਾਡੇ ਸਾਰਿਆਂ ਦੇ ਸਵਾਲਾਂ ਦੇ ਜਿਹੜੇ ਜਵਾਬ ਉਹ ਦਿੱਤੇ ਜਾ ਸਕਣ। ਸੋ ਮਿਲਦੇ ਹਾਂ ਕੱਲ੍ਹ ਨੂੰ ਪੇ ਫਿਕਸੇਸ਼ਨ ਦੇ ਸੰਬੰਧ ਵਿੱਚ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਧੰਨਵਾਦ।